Hello everyone, welcome to Sargun's Kitchen. ਅੱਜ ਸਰਗੁਣ ਦੇ ਕਿਚਨ ਵਿੱਚ ਤਿਆਰ ਹੋਈ ਸੀ ਮਸਾਲੇਦਾਰ ਪਨੀਰ ਭੁਰਜੀ। ਦੇਖੋ ਕਿੰਨਾ ਵਧੀਆ ਸਾਡਾ ਮਸਾਲਾ ਤਿਆਰ ਹੋਇਆ ਹੈ ਪਨੀਰ ਭੁਰਜੀ ਦਾ। ਤੇ ਚਲੋ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਬਣਾਉਣਾ। ਇਹ ਬਣਾਉਣਾ ਬਹੁਤ ਹੀ ਆਸਾਨ ਹੈ। ਮੈਂ ਕੁਝ ਥੋੜ੍ਹਾ ਜਿਹਾ ਵੱਖਰਾ ਤਰੀਕਾ ਇਹਦੇ ਵਿੱਚ ਅਪਣਾਇਆ ਸੀਗਾ। ਚਲਿਏ ਸ਼ੁਰੂ ਕਰੀਏ। ਕੜਾਹੀ ਲਈ, ਕੜਾਹੀ ਦੇ ਵਿੱਚ ਮੈਂ ਇੱਕ ਚਮਚਾ ਵੇਸਣ ਪਾ ਦਿੱਤਾ ਹੈ ਤੇ ਇਸ ਵੇਸਣ ਨੂੰ ਮੈਂ ਬਗੈਰ ਤੇਲ ਘਿਓ ਦੇ ਸਿਰਫ ਡਰਾਈ ਰੋਸਟ ਕਰਨਾ ਹੈ। ਜਦੋਂ ਭੁੱਜ ਗਿਆ, ਥੋੜ੍ਹੀ ਖੁਸ਼ਬੂ ਆਉਣ ਲੱਗ ਗਈ, ਉਦੋਂ ਇਹਨੂੰ ਮੈਂ ਇਸ ਕੌਲੀ ਦੇ ਵਿੱਚ ਬਾਹਰ ਕੱਢ ਲਿਆ। ਹੁਣ ਉਸੇ ਕੜਾਹੀ ਦੇ ਵਿੱਚ ਤੇਲ ਪਾਇਆ। ਤੇਲ ਦੇ ਨਾਲ ਹੀ ਇਹਦੇ ਵਿੱਚ ਮੈਂ 2 ਚਮਚੇ ਦੇਸੀ ਘਿਓ ਦੇ ਪਾ ਦਿੱਤੇ ਸੀ। ਤੁਸੀਂ ਚਾਹੋ ਤੇ ਮੱਖਣ ਵੀ ਯੂਜ਼ ਕਰ ਸਕਦੇ ਹੋ। ਤੇਲ ਘਿਓ ਗਰਮ ਹੋਣ ਤੋਂ ਬਾਅਦ 1 ਚਮਚਾ ਜ਼ੀਰਾ ਪਾ ਦੇਵਾਂਗੇ। ਜ਼ੀਰਾ ਜਦੋਂ ਭੁੱਜ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਮੈਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਕੇ ਪਾ ਦਿੱਤੇ ਨੇ ਤੇ ਆਪਾਂ ਹੁਣ ਇਹਨਾਂ ਦੋਵਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਸਾਡੇ ਪਿਆਜ਼ ਥੋੜ੍ਹੇ ਭੁੱਜ ਗਏ, ਫਿਰ ਮੈਂ ਲਸਣ ਤੇ ਅਦਰਕ, ਜਿਹਨੂੰ ਮੈਂ ਕੁੰਡੀ 'ਚ ਕੁੱਟਿਆ ਸੀ, ਉਹ ਪਾ ਦਿੱਤਾ ਤੇ ਨਾਲ ਹੀ ਤਿੰਨ ਚਾਰ ਹਰੀਆਂ ਮਿਰਚਾਂ ਮੈਂ ਕੱਟ ਕੇ ਪਾ ਦਿੱਤੀਆਂ ਸੀਗੀਆਂ ਤੇ ਆਪਾਂ ਇਹਨੂੰ ਹੁਣ ਭੁੰਨ ਲਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਮੈਂ ਤਿੰਨ ਟਮਾਟਰ ਜਿਹੜੇ ਮੈਂ ਕੱਦੂਕਸ ਕੀਤੇ ਸੀ, ਉਹ ਪਾ ਦਿੱਤੇ ਨੇ ਤੇ ਆਪਾਂ ਇਹਨੂੰ ਭੁੱਜਣ ਵਾਸਤੇ ਛੱਡ ਦਾਂਗੇ ਸਿਮ ਤੇ। ਦੂਜੇ ਪਾਸੇ ਆਵਾਂਗੇ, ਜਿੱਥੇ ਆਪਾਂ ਵੇਸਣ ਰੋਸਟ ਕੀਤਾ ਸੀ, ਉਹਦੇ ਵਿੱਚ ਮੈਂ 1 ਚਮਚਾ ਧਨੀਆ ਪਾਊਡਰ ਪਾਇਆ, ਥੋੜ੍ਹੀ ਜਿਹੀ ਹਲਦੀ ਪਾਈ, ਅੱਧਾ ਚਮਚਾ ਕਸ਼ਮੀਰੀ ਲਾਲ ਮਿਰਚ ਪਾਈ ਕਲਰ ਵਾਸਤੇ ਤੇ ਨਾਲ ਹੀ 1 ਚਮਚਾ ਮੈਂ ਕਸੂਰੀ ਮੇਥੀ ਦਾ ਪਾਇਆ। ਤੁਸੀਂ ਚਾਹੋ ਤੇ ਗਰਮ ਮਸਾਲਾ ਜਾਂ ਹੋਰ ਕੁਝ ਵੀ ਪਾ ਸਕਦੇ ਹੋ। ਬਾਅਦ ਵਿੱਚ ਮੈਂ ਫੈਂਟ ਕੇ 3 ਚਮਚੇ ਮਲਾਈ ਦੇ ਪਾ ਦਿੱਤੇ ਤੇ ਇੱਕ ਵਧੀਆ ਜਿਹਾ ਅਸੀਂ ਮਸਾਲਾ ਤਿਆਰ ਕਰ ਲਿਆ ਵਾ। ਥੋੜ੍ਹਾ ਪਾਣੀ ਮੈਂ ਉਸੇ ਕੌਲੀ 'ਚ ਧੋ ਕੇ ਪਾ ਦਿੱਤਾ ਤੇ ਆਪਾਂ ਠੀਕ ਜਿਹਾ ਮਸਾਲਾ ਰੈਡੀ ਹੋ ਗਿਆ ਸਾਡਾ, ਇਹ ਦੇਖੋ। ਹੁਣ ਆਪਾਂ ਫਿਰ ਕੜਾਹੀ ਵਾਲੇ ਪਾਸੇ ਚੱਲਾਂਗੇ ਤੇ ਮਸਾਲਾ ਵੀ ਸਾਡਾ ਤੇਲ ਛੱਡ ਚੁੱਕਾ ਸੀ। 1 ਚਮਚਾ ਇਹਦੇ ਵਿੱਚ ਮੈਂ ਸ਼ਿਮਲਾ ਮਿਰਚ ਪਾਤੀ ਬਰੀਕ ਕੱਟ ਕੇ ਤੇ ਇੱਕ ਲਾਲ ਮਿਰਚ ਸਾਬੁਤ ਪਾਤੀ। ਇਹਦੇ ਮੈਂ ਜਿਹੜੇ ਬੀ ਹੈਗੇ ਸੀ ਕੱਢ ਲਏ ਸੀ ਤਾਂ ਕਿ ਜ਼ਿਆਦਾ ਕੜੱਤਣ ਨਾ ਹੋ ਜਾਏ, ਕੌੜੀ ਨਾ ਹੋ ਜਾਏ। ਫਿਰ ਆਪਾਂ ਇਹਦੇ ਵਿੱਚ ਸਵਾਦ ਦੇ ਅਨੁਸਾਰ ਲੂਣ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਲੂਣ ਪਾ ਸਕਦੇ ਹੋ। ਲੂਣ ਪਾ ਕੇ ਭੁੱਜਾਂਗੇ। ਭੁੰਨਣ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ ਸੀ ਮਲਾਈ ਤੇ ਮਸਾਲੇ ਦਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ। ਇਹਦੇ ਵਿੱਚ ਜਿਹੜੀ ਕੌਲੀ 'ਚ ਮੈਂ ਮਸਾਲਾ ਤਿਆਰ ਕੀਤਾ ਸੀ, ਥੋੜ੍ਹਾ ਜਿਹਾ ਪਾਣੀ ਪਾ ਕੇ, ਤੇ ਉਹ ਵੀ ਮੈਂ ਇਸ ਪਾਣੀ ਨੂੰ ਇਹਦੇ 'ਚ ਪਾ ਦਿੱਤਾ ਕੜਾਹੀ ਵਿੱਚ। ਹੁਣ ਆਪਾਂ ਚੰਗੀ ਤਰ੍ਹਾਂ ਮਸਾਲਾ ਭੁੰਨ ਲਵਾਂਗੇ ਜਦੋਂ ਤੱਕ ਮਸਾਲਾ ਤੇਲ ਘਿਓ ਛੱਡ ਨਹੀਂ ਦਿੰਦਾ। ਤੇ ਦੇਖੋ ਕਿੰਨਾ ਵਧੀਆ ਸਾਡਾ ਤੇਲ ਘਿਓ ਮਸਾਲੇ ਨੇ ਛੱਡ ਦਿੱਤਾ ਸੀ। ਨਾਲ ਹੀ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਕੱਟ ਕੇ ਪਾ ਦਿੱਤਾ। ਤੇ ਘਰ ਦਾ ਬਣਿਆ ਹੋਇਆ ਪਨੀਰ ਹੈਗਾ ਹੈ, ਮੈਂ ਇਹ 2 ਕਿਲੋ ਦੁੱਧ ਦਾ ਪਨੀਰ ਬਣਾਇਆ ਸੀ, ਉਹ ਮੈਂ ਇਹਦੇ ਵਿੱਚ ਪਾ ਦਿੱਤਾ। ਨਾਲ ਨਾਲ ਆਪਾਂ ਪਨੀਰ ਨੂੰ ਫੇਂਦੇ ਜਾਵਾਂਗੇ ਜੇ ਕੋਈ ਢਿੱਲਾ ਕੋਈ ਹੋਏਗਾ। ਇਸ ਤਰੀਕੇ ਨਾਲ ਮੈਂ ਨਾਲੋਂ ਨਾਲ ਇਹਨਾਂ ਨੂੰ ਫੇਂਦੀ ਜਾ ਰਹੀ ਸੀਗੀ। ਤੇ ਬਾਅਦ ਵਿੱਚ ਜਦੋਂ ਸਾਡਾ ਪਨੀਰ ਰੈਡੀ ਹੋ ਗਿਆ ਤੇ ਇਹਨੂੰ ਫਿਰ ਮੈਂ ਇੱਕ ਡਿਸ਼ ਵਿੱਚ ਕੱਢ ਲਿਆ। ਜੇ ਤੁਹਾਨੂੰ ਮੇਰੀ ਰੈਸਿਪੀ ਪਸੰਦ ਆਈ ਹੋਵੇ ਤੇ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.